ਦੀ ਚਾਹ ਮਾਸੀ ਨੂੰ ਤੇ ਉਧਰ ਇਹਨਾਂ ਲੱਗੇ ਚਾਹ ਪਾਉਣ ਵੇ, ਤੇ ਇਧਰ ਉਹ ਸ਼ੰਭੂ ਗਿਆਨੀ ਫਿਰ ਖੜੇ ਹੈਗੇ, ਤਾਈ ਉਧਰ ਖੜੀ ਹੈਗੀ, ਸ਼ੀਸ਼ਾ ਬੈਠੀ ਹੈ, ਤੇ ਆਪਾਂ ਪੀਨੇ ਚਾਹ।
ਹਾਂ, ਉੱਥੇ ਹੀ।
ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਰ ਸਾਰੇ ਠੀਕ ਹੋ? ਤੇ ਅੱਜ ਧੁੱਪ ਨਿਕਲੂਗੀ ਲੱਗਦਾ ਐਂ ਹੈਗਾ, ਆਸੇ ਪਾਸੇ ਦਾ ਗੜੇਮਾਰੀ ਹੋਈ ਜਾਂਦੀ ਹੈ, ਮੈਨੂੰ ਲੱਗਦਾ ਮੀਂਹ ਬਹੁਤ ਪਈ ਜਾਂਦਾ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਚਲੋ, ਜਿਹਦੇ ਵਿੱਚ ਆਸੇ ਪਾਸੇ ਦਾ ਤਾਂ ਆਪਣਾ ਵਿਊ ਕੁਛ ਇਸ ਤਰ੍ਹਾਂ ਦਾ, ਕੁਛ ਕੁ ਹੁੰਦਾ ਹੈ, ਕੁਛ ਕੁ ਪੇੜ ਪੌਦੇ ਹੈਗੇ ਤੇ ਇਹ ਆਪਣੇ ਘਰ ਆ ਗਏ। ਚਲੋ ਆਪਾਂ ਚੱਲਦੇ ਹਾਂ ਘਰੇ। ਤੇ ਉਹ ਸਾਡੀ ਨੈਂਸੀ ਬੈਠੀ ਹੈ ਤੇ ਇੱਧਰ ਸਾਡੀ ਬੇਬੇ ਵੀ ਬੈਠੀ ਹੈ ਟੌਰ ਨਾਲ, ਤੇ ਆ ਸਾਡੀ ਮੋਟੋ ਆ ਗਈ। ਤੇ ਆਪਾਂ ਚੱਲਦੇ ਬਾਹਰ ਤੇ ਬਾਹਰ ਅੱਜ ਨਿਕਲ ਗਈ ਧੁੱਪ ਤੇ ਮੰਮੀ ਕਰੀ ਦੇ ਬਾਲਟੀਆਂ ਸਾਫ਼। ਆਹਾ, ਧੁੱਪ ਬੜੀ ਕੜਕਣੀ ਨਿਕਲ ਗਈ। ਠੰਡ ਕੀਤੀ ਸੀ ਦੋ ਦਿਨ ਰੱਬ ਨੇ ਪਹਿਲਾਂ ਵਧੀਆ, ਉਹ ਵਧੀਆ ਕਹਿਣਾ ਹੈਗਾ ਤੰਗੀ ਵਾਲੀ। ਡੌਗੀ ਸਾਡੇ ਵਾਧੂ ਬੈਠੇ ਹੈਗੇ ਤੇ ਆਪਾਂ ਹੁਣ ਜਾਂਦੇ ਹਾਂ ਘਰੇ ਪਿੰਡ 'ਚ। ਤੇ ਆਪਾਂ ਚੱਲਦੇ ਪਿੰਡ 'ਚ, ਦੂਜੇ ਘਰ ਚੱਲਾਂਗੇ ਆਪਾਂ ਠਹਿਰ ਕੇ, ਤੇ ਉਦੋਂ ਪਹਿਲਾਂ ਜਾ ਕੇ ਥੋੜਾ ਕੰਮ। ਤੇ ਉਹ ਸਾਡੇ ਗਿਆਨੀ ਵਰਗੇ ਜਾਈ ਜਾਂਦੇ ਹੈਗੇ, ਉਹਨਾਂ ਨੂੰ ਵੇਖੋ ਜ਼ੂਮ ਕਰਕੇ ਚੱਲੇ ਵੇ ਆ ਕੰਮ ਤੇ। ਤੇ ਆਪਾਂ ਪਹੁੰਚਦੇ ਹਾਂ ਸਾਡਾ ਵਾਟਰ ਵਾਸ਼ ਦੀ ਟੈਂਕੀ। ਆਪਾਂ ਚੜ੍ਹ ਗਏ ਸੀ ਇੱਕ ਦਿਨ ਇਹਦੇ ਪਰ, ਚੜ੍ਹ ਕੇ ਲੱਤਾਂ ਕੰਬਦੀਆਂ ਸੀਗੀਆਂ। ਅੱਗੇ ਗੱਡੀ ਆ ਗਈ, ਚਲੋ। ਦੀ ਚਾਹ ਮਾਸੀ ਨੂੰ ਤੇ ਉਧਰ ਇਹਨਾਂ ਲੱਗੇ ਚਾਹ ਪਾਉਣ ਵੇ, ਤੇ ਇਧਰ ਉਹ ਸ਼ੰਭੂ ਗਿਆਨੀ ਫਿਰ ਖੜੇ ਹੈਗੇ, ਤਾਈ ਉਧਰ ਖੜੀ ਹੈਗੀ, ਸ਼ੀਸ਼ਾ ਬੈਠੀ ਹੈ, ਤੇ ਆਪਾਂ ਪੀਨੇ ਚਾਹ।
ਹਾਂ, ਉੱਥੇ ਹੀ।
ਚਲੋ ਜੀ, ਆਹ ਆ ਗਈ ਸਾਡੀ ਤਾਈ, ਆ ਸਾਡਾ ਕਾਰਤਿਕ ਹੈ। ਓਏ ਹੈਲੋ, ਇਹ ਤੜਕੇ ਦਾ ਨਹਾਤਾ ਅੱਠ ਵਜੇ ਦਾ, ਤੇ ਉਹ ਸਾਡੀ ਨੈਂਸੀ ਵੀ ਨਾਲ ਬੈਠੀ ਹੈ, ਇਹ ਇਕੱਠੇ ਹੋ ਕੇ ਬੈਠੇ। ਓ ਕਾਰਤਿਕ, ਹੈਲੋ ਕਾਰਤਿਕ।
ਪਕੌੜੀਆਂ ਦੇ ਦੇ ਮੈਨੂੰ।
ਤੇ ਆਪਣਾ ਬਾਈਕ ਇੱਧਰ ਖੜਾ ਹੈਗਾ ਤੇ ਮੋਟਰਸਾਈਕਲ ਹੈਗਾ, ਤੇ ਇੱਧਰ ਸੀ ਸੌਰੀ ਉਹ ਬੈਠਾ, ਉਹ ਕੌਣ ਹੈਗਾ?
ਫੁੱਫੜ ਹੈ।
ਹੈਲੋ, ਆ ਨਾਨੀ ਹੈ, ਹਨਾ ਨਾਨੀ?
ਹਾਂ ਪੁੱਤ, ਠੀਕ ਹੈ।
ਠੀਕ ਹੋ?
ਹਾਂ, ਠੀਕ ਹੈ।
ਤੇ ਆਹ ਸਾਡੀ ਚਰਨੋਂ ਹੈ, ਉਹ ਉਧਰ ਦਾ ਪਤਾ ਹੀ ਕੋਈ ਨਹੀਂਗਾ ਕੌਣ ਆ ਗਿਆ। ਤੇ ਇੱਧਰ ਸਾਡੀ ਬੱਕਰੀ ਹੈ ਸ਼ੀਸ਼ਾ ਕੀ। ਤੇ ਆਪਾਂ ਹੁਣ ਨਹਾਉਣਾ ਤੇ ਉਹਨੇ ਰੈਡੀ। ਚਲੋ ਨੈਂਸੀ ਵਿਚਾਰੀ ਇੱਥੇ ਵੀ, ਇਹ ਵੀ ਪਕੌੜੀਆਂ ਖਾਂਦੀ, ਇਹ ਵੀ ਚੀਜ਼ ਖਾਂਦੀ ਹੈ ਨਾਲ ਨਾਲ। ਤੇ ਆ ਸਾਡਾ ਮੋਟਰਸਾਈਕਲ ਖੜਾ ਤੇ ਇੱਧਰ ਬੈਠੇ ਹੈਗੇ, ਤੇ ਇੱਧਰ ਬੇਬੇ ਵੀ ਬੈਠੀ ਹੈ ਆ ਕੇ। ਬੇਬੇ ਤੂੰ ਕਿਵੇਂ ਅੱਜ ਕਰੀ ਨਹੀਂ ਅੱਜ? ਇਹ ਛੋਲ ਪੱਟ ਗਿਆ, ਚੱਲ ਕੋਈ ਨਹੀਂ। ਹਾਂ ਫਿਰ ਗਿਆਨੀ। ਤੇ ਉਹ ਉਧਰ ਸਾਡੀ ਰੋਸ਼ਨੀ ਬੈਠੀ ਹੈ। ਤੇ ਸਵੇਰ ਦਾ ਨਹਾਤਾ ਅੱਠ ਵਜੇ ਦਾ, ਵਿਚਾਲੇ ਚੀਰ ਕੱਢੀ ਬੈਠਾ ਹੋਏ, ਅੱਠ ਵਜੇ ਦਾ ਨਹਾਤਾ ਅੱਜ ਇਹ। ਤੇ ਇਸ ਤੋਂ ਬਾਅਦ ਚੱਲਦੇ ਆਪਾਂ ਮੰਡੀ, ਨਹਾ ਲੈ ਜਮਾਂ ਹੋ ਗਏ ਰੈਡੀ ਰੈਡੀ। ਚਲੋ ਹੈਲੋ ਹਾਈ ਕਰਦੇ ਹਨਾ, ਕਰਦੇ ਹੈਲੋ ਹਾਈ। ਇਹ ਹੈਲੋ ਹਾਈ ਇਸ ਵੇਸੇ ਕਰਦਾ ਹੈਗਾ, ਆਵੇ ਕਰਦਾ ਨਾ। ਚਲੋ ਪਾ ਕੇ ਸਾਈਡ ਤੇ ਆਹ ਸਾਈਡ ਆ, ਹੁਣ ਇੱਥੇ ਸਟਾਰਟ ਕਰਨਾ ਕੰਮ। ਇੱਧਰ ਆ ਗਿਆ ਕੰਮ ਬਣੀ ਚੱਲੀ ਜਾਂਦਾ ਆਪਣਾ, ਤੇ ਇੱਥੇ ਕੁਛ ਐਕਸਟਰਾ ਬਣਾਉਣਾ ਤੇ ਬਾਈ ਤੁਹਾਨੂੰ ਦਿਖਦੇ ਹੁਣੀ ਗਿਆ। ਆ ਸਾਡੀ ਪ੍ਰਿਆ, ਮੈਂ ਰਹਿ ਗਿਆ ਸੀਗਾ ਪ੍ਰਿਆ ਦੇ ਹੈਪੀ ਬਰਥਡੇ 'ਚ, ਮੈਂ ਆਇਆ ਲੇਟ। ਓ ਨਾ ਨਾ, ਆਹਾ, ਤੇ ਆਹ ਸਾਡੇ ਬੈਠੇ ਹੈਗੇ। ਆਹ ਇੱਧਰ ਸਾਡਾ ਕਾਰਤਿਕ ਸਾਹਿਬ। ਓਏ ਹੈਲੋ। ਹਾਂ, ਉਹ ਚੱਕੀ ਬੈਠਾ ਇੱਧਰ, ਇਹ ਚੱਕੀ ਬੈਠਾ। ਤੇ ਆਹ ਸਾਡੇ ਲੈਣੋਂ ਬਾਹਰ ਬੈਠੇ ਹੈਗੇ। ਤੇ ਬਾਕੀ ਆ ਸਾਡੇ ਕਾਲਾ ਦੇਵਤਾ। ਵੇਖੇ ਕਿਵੇਂ ਰੌਲਾ ਪਾਈ ਜਾਂਦੇ ਸਾਰੇ। ਤੇ ਆ ਸਾਡੀ ਪ੍ਰਿਆ। ਓ ਪ੍ਰਿਆ, ਨਹੀਂ ਲੋੜ ਹੀ ਨਹੀਂ ਇਹ ਤਾਂ ਕਰਨਾ। ਪ੍ਰਿਆ ਹੈਲੋ। ਆ ਓ ਚੱਕ, ਇਹ ਸਾਡੀ ਬਰਥਡੇ ਗਰਲ ਹੈ, ਹਨਾ? ਹਾਂ, ਬਾਇਓ ਬਾਇਓ।